ਅੱਜ ਗਾਈਜ਼ ਆਪਾਂ ਸਿੱਖਾਂਗੇ ਨਿਓਨ ਇਫੈਕਟ। ਨਿਓਨ ਇਫੈਕਟ ਕਿਵੇਂ ਲਾਉਣਾ ਆਪਾਂ। ਹੁਣ ਦੇਖੋ, ਆਪਾਂ ਕੋਈ ਪਹਿਲਾਂ ਡਾਰਕ ਜਾਂ ਬੈਕਗਰਾਉਂਡ ਲੈ ਲੈਂਦੇ ਹਾਂ। ਜਿਵੇਂ ਆਹ ਦੇਖੋ, ਆਹ ਡਾਰਕ ਜਾਂ ਬੈਕਗਰਾਉਂਡ ਆ, ਪਰ ਇਹ ਪੇਡ ਆ ਇਮੇਜ, ਆਪਾਂ ਫ੍ਰੀ ਵਾਲੀ ਲਵਾਂਗੇ। ਜਿਵੇਂ ਆਹੀ ਲੈ ਲੈਂਦੇ ਹਾਂ। ਲਾਈਟਿੰਗ ਦਾ ਕਨਸੈਪਟ ਸਮਝਾਉਂਦੇ ਹਾਂ ਤੁਹਾਨੂੰ ਸਾਰਾ ਅੱਜ ਆਪਾਂ। ਹੁਣ ਦੇਖੋ, ਇਹ ਪਹਿਲਾਂ ਤਾਂ ਇਹ ਬਲੈਕ ਐਂਡ ਵਾਈਟ ਇਮੇਜ ਆ, ਠੀਕ ਹੈ। ਇਹਦੇ 'ਤੇ ਆਪਾਂ ਲਾਈਟ ਲਾਉਣੀ ਆ, ਜਿਵੇਂ ਲੈਫਟ 'ਤੇ ਅੱਡ, ਰਾਈਟ 'ਤੇ ਅੱਡ ਲਾਈਟ ਆਉਣੀ ਚਾਹੀਦੀ ਹੈ, ਠੀਕ ਹੈ। ਆਪਣੀ ਹੈਗੀ ਆ ਮੇਨ ਲੇਅਰ, ਠੀਕ ਹੈ। ਆਹ ਆਪਾਂ ਇਮੇਜ ਲਈ, ਆਪਾਂ ਇਹ 'ਤੇ ਲਾਈਟ ਲਾਉਣੀ ਆ ਲੈਫਟ 'ਤੇ ਅਤੇ ਰਾਈਟ 'ਤੇ ਵੀ, ਠੀਕ ਹੈ। ਜਿਵੇਂ ਤੁਸੀਂ ਸਿਲੈਕਸ਼ਨ ਟੂਲ ਵਗੈਰਾ ਸਾਰੇ ਸਿੱਖੇ, ਕ੍ਰੌਪ ਟੂਲ ਹੋ ਗਿਆ, ਸਪੋਟ Healing Brush Tool ਹੋ ਗਏ, ਠੀਕ ਹੈ। ਹੁਣ ਥੱਲੇ ਆ ਜਾਂਦੇ ਆਪਾਂ, ਜਿਵੇਂ ਪੇਂਟ ਬਕੇਟ ਟੂਲ, ਆਪਾਂ ਸਿੰਗਲ ਕਲਰ ਕਰਦੇ ਹਾਂ ਕਿਸੇ ਚੀਜ਼ ਦੇ ਅੰਦਰ। ਜਿਵੇਂ ਨਵੀਂ ਲੇਅਰ ਲਈ, ਮੈਂ ਇੱਥੇ ਕਲਰ ਫਿਲ ਕਰਤਾ, ਲਓ ਬਲੈਕ ਕਲਰ ਹੋ ਗਿਆ ਨਾ। ਇੱਦਾਂ ਹੀ ਆਪਾਂ ਯੈਲੋ ਲਿਆ, ਯੈਲੋ ਕਲਰ ਹੋ ਗਿਆ। ਫਿਰ ਜਦੋਂ ਆਪਾਂ ਇਹ ਕਲਰ ਨੂੰ ਬਲੈਂਡ ਕਰ ਦਈਏ ਥੱਲੇ ਵਾਲੀ ਇਮੇਜ ਦੇ ਨਾਲ, ਜਿਵੇਂ ਇੱਥੋਂ ਬਲੈਂਡਿੰਗ ਆਪਸ਼ਨ ਖੋਲ੍ਹ ਕੇ ਆਪਾਂ ਇੱਥੋਂ ਬਲਰ ਕਰੀਏ, ਦੇਖੋ ਡਾਰਕਨੈਸ ਨਾਲ ਦੇਖੋ ਕਿੱਦਾਂ ਆ ਰਿਹਾ ਯੈਲੋ ਕਲਰ, ਮਲਟੀਪਲਾਈ ਨਾਲ ਕਿੱਦਾਂ ਆ ਰਿਹਾ, colour burn, colour linear burn ਹੋ ਗਿਆ, ਡਾਰਕ ਕਲਰ ਹੋ ਗਿਆ, ਲਾਈਟਨ ਹੋ ਗਿਆ, ਸਕਰੀਨ ਕਲਰ ਡੋਜ ਹੋ ਗਿਆ, ਲੀਨੀਅਰ, ਹੈ ਨਾ। ਇਹ ਸਾਰੇ ਬਲੈਂਡਿੰਗ ਆਪਸ਼ਨਸ ਨੇ। ਇਹਨਾਂ ਨਾਲ ਅੱਡ ਅੱਡ ਤੁਸੀਂ ਚੇਂਜ ਕਰਕੇ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਪਰ ਆਪਾਂ ਨੂੰ ਚਾਹੀਦਾ ਇੱਕ ਸਾਈਡ ਹੋਰ ਕਲਰ, ਦੂਜੀ ਸਾਈਡ ਹੋਰ ਕਲਰ। ਤਾਂ ਆਪਾਂ ਇੱਥੋਂ ਕੀ ਕਰਾਂਗੇ? ਗ੍ਰੇਡੀਐਂਟ ਯੂਜ਼ ਕਰਾਂਗੇ, ਗ੍ਰੇਡੀਐਂਟ ਟੂਲ। ਗ੍ਰੇਡੀਐਂਟ ਇੱਥੋਂ ਐਡਿਟ ਕਰ ਸਕਦੇ ਹਾਂ ਆਪਾਂ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਾਂ ਇੱਥੋਂ ਜਿਵੇਂ ਬੇਸਿਕ ਹੋ ਗਿਆ, ਬਲੂ ਗ੍ਰੇਡੀਐਂਟ ਹੋ ਗਿਆ ਜੀ, ਠੀਕ ਆ। ਇੱਥੋਂ ਪਰਪਲ ਓਪਨ ਕਰ ਲਓ, ਇੱਥੋਂ ਰੈੱਡ ਹੋ ਗਿਆ। ਮਤਲਬ ਜਿੱਦਾਂ ਦਾ ਗ੍ਰੇਡੀਐਂਟ ਚਾਹੀਦਾ ਉੱਦਾਂ ਦਾ ਸਿਲੈਕਟ ਕਰ ਲਓ। ਜਿਵੇਂ ਆਹ ਸਿਲੈਕਟ ਕਰ ਲਿਆ, ਓਕੇ ਕਰਤਾ, ਇੱਥੇ ਕਲਿੱਕ ਕਰੋ, ਡਰੈਗ ਕਰੋ, ਦੇਖੋ ਇੱਥੇ ਗ੍ਰੇਡੀਐਂਟ ਹੋ ਗਿਆ। ਲੈਫਟ ਟੂ ਰਾਈਟ ਕਰ ਦਿਓ, ਇੱਥੇ ਗ੍ਰੇਡੀਐਂਟ ਹੋ ਗਿਆ। ਇਹਨੂੰ ਆਪਾਂ ਹੀ ਕਰਿਆ, ਇੱਥੋਂ ਬਲੈਂਡ ਕਰ ਲਿਆ। ਆਪਾਂ ਇੱਥੋਂ ਡਾਊਨ ਕਰਾਂਗੇ, ਠੀਕ ਹੈ। ਦੇਖੋ, ਇੱਦਾਂ ਦੇ ਤੁਸੀਂ ਬਲੈਂਡਿੰਗ ਮੋਡਸ ਔਨ ਕਰਕੇ ਤੇ ਡਬਲ ਕਲਰ ਕਰ ਸਕਦੇ ਹੋ। ਆਹ ਦੇਖੋ, ਆਹ ਕਿੰਨਾ ਵਧੀਆ ਲੱਗ ਰਿਹਾ ਹੁਣ। ਸਮਝ ਰਹੇ ਹੋ ਗੱਲ ਨੂੰ? ਇਹਨੂੰ ਥੋੜ੍ਹਾ ਬਹੁਤ ਘਟਾਉਣਾ ਵਧਾਉਣਾ ਵਾ, ਇਹਦੀ ਓਪੈਸਿਟੀ ਡਾਊਨ ਕਰ ਸਕਦੇ ਹੋ ਤੁਸੀਂ। ਸਮਝ ਗੱਲ ਨੂੰ? ਠੀਕ ਹੈ। ਇੱਦਾਂ ਹੀ ਆਹ ਚੀਜ਼ ਤਾਂ ਹੋ ਗਈ, ਬਲੈਂਡ ਕਰ ਸਕਦੇ ਹਾਂ ਆਪਾਂ ਅਤੇ ਕਲਰ ਆਪਾਂ ਜਿੱਦਾਂ ਦਾ ਮਰਜ਼ੀ ਚੂਜ਼ ਕਰ ਸਕਦੇ ਹਾਂ। ਤੁਹਾਨੂੰ ਪਤਾ ਇੱਥੋਂ ਆਪਾਂ ਐਡਿਟ ਵੀ ਕਰ ਸਕਦੇ ਹਾਂ ਕਲਰ ਨੂੰ, ਜਿਵੇਂ ਬਲੂ ਰੱਖ ਲਿਆ ਇੱਕ ਸਾਈਡ 'ਤੇ, ਇੱਧਰਲੀ ਸਾਈਡ 'ਤੇ ਆਪਾਂ ਜੀ ਰੈੱਡ ਰੱਖ ਲਿਆ, ਓਕੇ ਕਰਤਾ। ਫੇਰ ਗ੍ਰੇਡੀਐਂਟ ਚਲਾਤਾ ਆਪਾਂ ਇਹਦੇ ਉੱਪਰ। ਦੇਖੋ, ਇਹਦੇ ਬਲੈਂਡਿੰਗ ਕਲਰ ਅੱਡ ਆਉਣਗੇ। ਠੀਕ ਹੈ। ਥੱਲੇ ਨੂੰ ਤਾਂ ਨੂੰ ਚਲਾਉਣਾ ਆਪਾਂ ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਠੀਕ ਹੈ। ਤਿੰਨ ਕਲਰ ਚੂਜ਼ ਕਰਨੇ, ਤੁਸੀਂ ਤਿੰਨ ਕਲਰ ਯੂਜ਼ ਕਰ ਲਓ, ਇਹਦੇ ਅੰਦਰ ਐਡ ਕਰ ਦਿਓ। ਠੀਕ ਹੈ। ਦੇਖੋ, ਤਿੰਨ ਕਲਰ ਯੂਜ਼ ਕਰ ਸਕਦੇ ਹਾਂ। ਅਗਰ ਇਹਨੂੰ ਮੈਂ ਨੋਰਮਲ ਕਰਦਾ ਤਾਂ ਤੁਹਾਨੂੰ ਦਿਖਣਗੇ ਤਿੰਨ ਕਲਰ, ਅਤੇ ਉਹਨੂੰ ਆਪਾਂ ਕਰ ਦਾਂਗੇ ਬਲੈਂਡ, ਮਲਟੀਪਲਾਈ, ਜਿਵੇਂ ਤੁਸੀਂ ਕਰਨਾ ਸਕਰੀਨ ਲਾਈਟਨ ਵਗੈਰਾ। ਠੀਕ ਹੈ, ਆਪਾਂ ਯੂਜ਼ ਕਰ ਸਕਦੇ ਹਾਂ। ਸਮਝ ਗੱਲ ਨੂੰ? ਠੀਕ ਹੈ। ਹੁਣ ਆਪਾਂ ਇਹ ਤਾਂ ਹੋ ਗਿਆ, ਉੱਪਰ ਆਪਾਂ ਲਾਈਟ ਲਾਤੀ। ਇੱਕ ਹੁੰਦੀ ਹੈ ਨਿਓਨ ਲਾਈਟਸ। ਨਿਓਨ ਲਾਈਟਸ ਜਿਵੇਂ ਆਪਾਂ ਇਹਦਾ ਚਸ਼ਮੇ ਨੂੰ ਗਲੋ ਕਰਾਉਣਾ ਇੰਨੇ ਇੰਨੇ। ਇੱਥੇ ਆਪਾਂ ਨਾਲੇ ਅੱਜ ਪੈਨ ਟੂਲ ਦਾ ਯੂਜ਼ ਕਰਾਂਗੇ, ਨਾਲੇ ਗਲੋ ਕਰਾਂਗੇ ਇਹਦੇ ਉੱਤੇ। ਕਿਵੇਂ ਕਰਾਂਗੇ? ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਜਿਹੜੀ ਮੇਨ ਇਮੇਜ ਆ, ਇਹਦੇ 'ਤੇ ਮੈਂ ਇਮੇਜਿਸ 'ਚ ਆ ਕੇ ਐਡਜਸਟਮੈਂਟ ਲਾ ਦੂੰਗਾ ਬਰਾਈਟਨੈਸ ਐਂਡ ਕੰਟਰਾਸਟ ਵੀ। ਬਰਾਈਟਨੈਸ ਹਲਕੀ ਜਿਹੀ ਘਟਾ ਦਾਂਗੇ, ਕੰਟਰਾਸਟ ਇਨਕਰੀਜ਼ ਕਰ ਦਾਂਗੇ, ਥੋੜ੍ਹੀ ਡਾਰਕਨੈਸ ਜਿਹੀ ਹੋ ਗਈ। ਹੋਰ ਡਾਰਕ ਕਰਨੀ ਆ ਤਾਂ ਤੁਸੀਂ ਐਡਜਸਟਮੈਂਟ 'ਚ ਹੀ ਜਾ ਕੇ ਐਕਸਪੋਜ਼ਰ ਵੀ ਲਾ ਸਕਦੇ ਹੋ। ਐਕਸਪੋਜ਼ਰ ਜਿੰਨਾ ਡਾਊਨ ਕਰੋਗੇ, ਉਨਾ ਡਾਰਕ ਹੋ ਜੂਗਾ। ਸਮਝ ਗਏ? ਉਦੋਂ ਬਾਅਦ ਆਪਾਂ ਪੈਨ ਟੂਲ ਦੇ ਨਾਲ ਡਿਜ਼ਾਈਨ ਕਰਾਂਗੇ ਜਿੰਨੇ ਏਰੀਏ 'ਤੇ ਆਪਾਂ ਗਲੋ ਦੇਣਾ ਵਾ। ਕਿਵੇਂ ਡਿਜ਼ਾਈਨ ਕਰਾਂਗੇ? ਪੈਨ ਟੂਲ ਸਿਲੈਕਟ ਕਰਾਂਗੇ ਆਪਾਂ, ਇੱਥੋਂ ਸ਼ੇਪ ਲਵਾਂਗੇ, ਸ਼ੇਪ ਦਾ ਫਿਲ ਕਲਰ ਆਫ ਕਰ ਦਾਂਗੇ, ਸਟ੍ਰੋਕ ਕਲਰ ਆਪਾਂ ਵਾਈਟ ਰੱਖ ਲੈਂਦੇ ਹਾਂ ਅਤੇ ਸਟ੍ਰੋਕ ਦਾ ਸਾਈਜ਼ ਜਿੰਨਾ ਚਾਹੀਦਾ ਰੱਖ ਸਕਦੇ ਹਾਂ। ਤਾਂ ਆਪਾਂ ਇੱਥੋਂ ਡਰੋ ਕਰਨਾ ਸਟਾਰਟ ਕਰਿਆ ਵੀ ਇੱਥੋਂ ਕਲਿੱਕ ਕਰਾਂਗੇ ਤਾਂ ਕਰਕੇ ਆਪਾਂ, ਠੀਕ ਆ, ਕਲਿੱਕ ਕਰਕੇ ਡਰੈਗ ਕਰਾਂਗੇ। ਸਮਝ ਗੱਲ ਨੂੰ? ਆਹ ਚੀਜ਼ ਆ ਗਈ। ਇੱਦਾਂ ਹੀ ਆਪਾਂ ਇੱਧਰੋਂ ਯੂਜ਼ ਕਰਨਾ ਇਹਨੂੰ, ਇਹਨੂੰ ਇੱਧਰ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਠੀਕ ਹੈ, ਇੱਦਾਂ ਹੀ ਯੂਜ਼ ਕਰ ਲਿਆ। ਆਪਾਂ ਇੱਧਰੋਂ ਵੀ ਬਣਾਉਣਾ ਹਲਕਾ ਜਿਹਾ, ਇੱਥੋਂ ਬਣਾ ਲੈਂਦੇ ਹਾਂ। ਜਿਵੇਂ ਹੁਣ ਇੱਥੋਂ ਮੈਂ ਨਵੀਂ ਸਿਲੈਕਸ਼ਨ ਸਟਾਰਟ ਕਰੀ ਹੈ ਨਾ ਇੱਥੋਂ, ਜਿਵੇਂ ਇੱਥੇ ਮੈਂ ਐਂ ਰੱਖਿਆ, ਇੱਥੋਂ ਅਗਰ ਤੁਸੀਂ ਇੱਥੋਂ ਸਟਾਰਟ ਕਰੋਗੇ ਨਾ, ਦੇਖੋ ਇੱਥੋਂ ਲਾਈਨ ਆ ਰਹੀ ਹੈ, ਪਰ ਇੱਥੋਂ ਨਵੀਂ ਸਿਲੈਕਸ਼ਨ, ਨਿਊ ਸਿਲੈਕਸ਼ਨ ਸਟਾਰਟ ਕਰਨ ਲਈ ਐਸਕੇਪ ਦੱਬਣਾ ਕੀਬੋਰਡ ਤੋਂ, ESC ਹੁੰਦਾ ਨਾ ਟੌਪ 'ਤੇ ਲੈਫਟ ਸਾਈਡ 'ਤੇ, ਮੈਂ ਕਲਿੱਕ ਕਰਿਆ, ਉਹਦੇ ਕੋਲ ਸਟਾਰ ਆ ਗਿਆ, ਦੇਖ ਰਹੇ ਹੋ ਪੈਨ ਟੂਲ 'ਤੇ। ਤੇ ਸਟਾਰ ਦਾ ਮਤਲਬ ਆ ਨਵੀਂ ਸਿਲੈਕਸ਼ਨ ਸਟਾਰਟ ਕਰੂਗਾ, ਉਹਦੀ ਸਿਲੈਕਸ਼ਨ ਕੰਟੀਨਿਊ ਨਹੀਂ ਕਰੂਗਾ ਉਹ। ਹੁਣ ਆਹ ਦੇਖੋ ਇੱਥੇ ਮੈਂ ਕਲਿੱਕ ਕਰ ਰਿਹਾ ਇੱਦਾਂ ਕਰਕੇ, ਦੇਖੋ ਇਹ ਬਾਹਰ ਦੀ ਕਰਵ ਲੈ ਕੇ ਆ ਰਿਹਾ। ਅੰਡੂ ਕਰਦੇ। ਹੁਣ ਇਹ ਰਿਮੂਵ ਕਰਨਾ ਹੈਂਡਲ, ਆਲਟ ਹੋਲਡ ਕਰਕੇ ਇੱਥੇ ਕਲਿੱਕ ਕਰੋਗੇ ਤੁਸੀਂ ਐਂਕਰ ਪੁਆਇੰਟ ਦੇ ਉੱਤੇ, ਤਾਂ ਦੇਖੋ ਇਹਨੇ ਹਟਾਤਾ ਆਹ ਹੈਂਡਲ, ਤੇ ਹੁਣ ਇਹ ਸਿੱਧਾ ਸਿੱਧਾ ਹੀ ਆਊਗਾ, ਇੱਦਾਂ ਸਿੱਧਾ ਆ ਰਿਹਾ ਤੇ ਮੈਨੂੰ ਕਰਵ ਕਰਤਾ ਹਲਕਾ ਜਿਹਾ ਇੱਦਾਂ। ਲਓ ਆਹ ਚੀਜ਼ ਕਰਤੀ ਆਪਾਂ ਇੱਦਾਂ ਹੀ। ਹੁਣ ਦੇਖੋ ਇਹ ਵੀ ਮੈਂ ਇੱਥੇ ਛੱਡੀ ਹੈ, ਜਦੋਂ ਮੈਂ ਇੱਥੇ ਕਲਿੱਕ ਕਰੂੰਗਾ ਨਾ, ਆਹ ਦੇਖੋ ਇੱਥੇ ਤੱਕ ਆ ਰਹੀ ਹੈ ਲਾਈਨ, ਐਸਕੇਪ ਦੱਬਾਂਗੇ ਆਪਾਂ, ਸਟਾਰ ਆ ਗਿਆ। ਫਿਰ ਆਪਾਂ ਇੱਥੋਂ ਕਲਿੱਕ ਕਰਕੇ ਇੱਥੋਂ ਸਟਾਰਟ ਕਰਿਆ, ਠੀਕ ਹੈ। ਲਓ ਇੱਥੇ ਤੱਕ ਆਪਾਂ ਬਣਾ ਲਈਆਂ ਸ਼ੇਪਸ ਵਗੈਰਾ, ਇੱਧਰੋਂ ਆ ਵੀ ਬਣਾ ਲੈਂਦੇ ਹਾਂ, ਛੋਟੀ ਜਿਹੀ ਆ ਰਹੀ ਹੈ ਜਿਹੜੀ, ਇੱਦਾਂ ਕਰ ਸਮਝ ਗਏ। ਹੁਣ ਉਹ ਵਾਈਟ ਪਾਰਟ ਤਾਂ ਬਣ ਗਿਆ। ਹੁਣ ਵਾਈਟ ਆਪਾਂ ਤਾਂ ਰੱਖਿਆ ਵੀ ਆਪਾਂ ਇਹਦੇ 'ਤੇ ਕਿਹੜੇ ਮਰਜ਼ੀ ਕਲਰ ਦਾ ਗਲੋ ਦੇ ਸਕਦੇ ਹਾਂ, ਵਧੀਆ ਲੱਗੂਗਾ। ਤਾਂ ਗਲੋ ਕਿਵੇਂ ਦੇਣਾ, ਹੁਣ ਦੇਖੋ ਸਾਰੀਆਂ ਲੇਅਰਸ ਅੱਡ ਅੱਡ ਨੇ, ਇਹਨਾਂ ਨੂੰ ਸਿੰਗਲ ਇੱਕ ਲੇਅਰ ਬਣਾਉਣਾ ਤਾਂ ਆਪਾਂ ਕੀ ਕਰ ਸਕਦੇ ਹਾਂ, ਸਿਲੈਕਟ ਕਰਿਆ ਮੈਂ ਸਾਰਿਆਂ ਨੂੰ, ਸ਼ਿਫਟ ਦੇ ਨਾਲ ਲਾਸਟ ਵਾਲੀ ਨੂੰ ਸਿਲੈਕਟ ਕਰ ਲਿਆ। ਪਹਿਲਾਂ ਇੱਕ ਸਿੰਗਲ ਕਲਿੱਕ ਕਰੋ ਫਸਟ ਵਾਲੀ 'ਤੇ, ਸ਼ਿਫਟ ਦੇ ਨਾਲ ਲਾਸਟ 'ਤੇ ਕਲਿੱਕ ਕਰੋਗੇ, ਇਨ ਬਿਟਵੀਨ ਮਤਲਬ ਵਿੱਚ ਵਾਲੀਆਂ ਸਾਰੀਆਂ ਸਿਲੈਕਟ ਹੋ ਜਾਣਗੀਆਂ ਇੱਥੇ ਤੱਕ, ਜਿੱਥੇ ਤੱਕ ਲਾਸਟ ਸਿਲੈਕਟ ਕਰੋ, ਠੀਕ ਹੈ। ਅਗਰ ਸਿੰਗਲ ਸਿੰਗਲ ਕਰਨੀ ਹੈ ਤਾਂ ਕੰਟਰੋਲ ਦੇ ਨਾਲ ਕਰ ਸਕਦੇ ਹੋ, ਜਿਵੇਂ ਇਹਨੂੰ ਛੱਡ ਕੇ ਆ ਕਰਨੀ ਹੈ ਕੰਟਰੋਲ ਦੇ ਨਾਲ, ਅਗਰ ਤੁਸੀਂ ਸ਼ਿਫਟ ਦੇ ਨਾਲ ਕਰੀ ਤਾਂ ਫੇਰ ਤਿੰਨੇ ਸਿਲੈਕਟ ਹੋ ਜਾਣਗੀਆਂ। ਅਗਰ ਇਹਨੂੰ ਛੱਡ ਕੇ ਦੋ ਨੂੰ ਆਹ ਸਿਲੈਕਟ ਕਰਨੀ ਹੈ ਤਾਂ ਕੰਟਰੋਲ ਦੇ ਨਾਲ ਕਰਨੀ ਪੈਣੀ ਹੈ, ਨਹੀਂ ਤਾਂ ਤੁਸੀਂ ਸ਼ਿਫਟ ਦੇ ਨਾਲ ਲਾਸਟ ਤੱਕ ਸਿਲੈਕਟ ਕਰ ਸਕਦੇ ਹੋ। ਰਾਈਟ ਕਲਿੱਕ ਕਰੋ, ਕਨਵਰਟ ਟੂ ਸਮਾਰਟ ਆਬਜੈਕਟ ਕਰ ਦਿਓ, ਇਹਦੇ ਨਾਲ ਇੱਕ ਲੇਅਰ ਬਣ ਜੂਗੀ ਸਾਰਿਆਂ ਦੀ। ਤੇ ਇਹਦੇ 'ਤੇ ਗਲੋ ਕਿਵੇਂ ਦੇਣਾ ਵਾ, ਰਾਈਟ ਕਲਿੱਕ ਕਰੋ, ਬਲੈਂਡਿੰਗ ਆਪਸ਼ਨ ਦੇ ਅੰਦਰ ਜਾਣਾ ਆਪਾਂ, ਇੱਥੇ ਦੇ ਦੇਣਾ ਜੀ ਆਊਟਰ ਗਲੋ, ਗਲੋ ਦਾ ਕਲਰ ਸਿਲੈਕਟ ਕਰ ਸਕਦੇ ਹੋ ਤੁਸੀਂ। ਇੱਥੋਂ ਰੀਸੈਟ ਕਰਦਾ ਪਹਿਲਾਂ ਤਾਂ ਮੈਂ ਬਾਈ ਡਿਫਾਲਟ। ਇੱਥੋਂ ਕਲਰ ਸਿਲੈਕਟ ਕਰ ਲਓ ਜਿੱਦਾਂ ਚਾਹੀਦਾ ਤੁਹਾਨੂੰ, ਜਿਵੇਂ ਗ੍ਰੀਨ ਜਿਹਾ ਹੀ ਚਾਹੀਦਾ ਸਪੋਜ਼, ਤੇ ਇੱਥੋਂ ਨਾਰਮਲ ਕਰ ਦਿਓ। ਇੱਥੋਂ ਆਪਣਾ ਓਪੈਸਿਟੀ ਇਨਕਰੀਜ਼ ਕਰੀ ਤੇ ਇੱਥੋਂ ਸਾਈਜ਼ ਇਨਕਰੀਜ਼ ਕਰਤਾ ਆਪਾਂ। ਦੇਖ ਰਹੇ ਹੋ ਗਲੋ ਆ ਰਿਹਾ ਵਾ, ਥੋੜ੍ਹੀ ਸਪਰੈਡ ਜਿਹਦੇ 'ਚ ਸ਼ਾਈਨ ਆਵੇ। ਠੀਕ ਹੈ, ਲਓ ਇੱਦਾਂ ਆਪਾਂ ਗਲੋ ਐਡ ਕਰ ਸਕਦੇ ਹਾਂ। ਉਦੋਂ ਬਾਅਦ ਮੈਂ ਕੀ ਕਰਿਆ, ਮੈਂ ਇਹਦੇ ਉੱਪਰ ਇੱਕ ਨਿਊ ਲੇਅਰ ਲਾਈ। ਹੁਣ ਗਲੋ ਆ ਰਿਹਾ ਤਾਂ ਉਰੇ ਲਾਈਟ ਪਊਗੀ ਸਾਈਡਾਂ 'ਤੇ, ਤਾਂ ਇੱਥੇ ਤਾਂ ਹੀ ਨਿਊ ਲੇਅਰ ਐਡ ਕਰਕੇ ਆਪਾਂ ਹਾਈਲਾਈਟ ਐਡ ਕਰਤੀ ਸਮਝ ਲਓ ਇੱਥੇ। ਤੇ ਬਰੱਸ਼ ਯੂਜ਼ ਕਰਾਂਗੇ, ਬਰੱਸ਼ 'ਚ ਕਲਰ ਸੇਮ ਲਵਾਂਗੇ, ਉਹੀ ਗ੍ਰੀਨ ਜਿਹਾ ਆਪਾਂ ਜਿੱਦਾਂ ਦਾ ਆਪਾਂ ਲਿਆ ਗਲੋ ਦਾ ਕਲਰ, ਸੇਮ ਕਲਰ ਲੈ ਕੇ, ਠੀਕ ਹੈ। ਤਾਂ ਇੱਥੇ ਚਲਾਵਾਂਗੇ ਆਪਾਂ ਜਿਵੇਂ ਇੰਨੇ ਇੰਨੇ ਏਰੀਏ 'ਤੇ, ਫਿਰ ਆਹ ਏਰੀਆ ਆ ਗਿਆ ਸਾਰਾ, ਫਿਰ ਆਹ ਏਰੀਆ ਆ ਗਿਆ। ਇਹਨੂੰ ਮੈਂ ਕਰ ਦੇਣਾ ਬਲੈਂਡ, ਵੀ ਹਲਕੀ ਜਿਹੀ ਲਾਈਟ ਲੱਗੇ ਬਸ ਇੱਦਾਂ। ਓਵਰਲੇ ਕਰਤਾ ਮੈਂ, ਓਵਰਲੇ ਦੀ ਓਪੈਸਿਟੀ ਡਾਊਨ ਕਰਨੀ ਪੈਣੀ ਹੈ, ਜ਼ਿਆਦਾ ਪੈ ਰਹੀ ਹੈ ਲਾਈਟ, ਹਲਕੀ ਜਿਹੀ ਪਵੇ ਬਸ, ਸਮਝ ਰਹੇ ਹੋ ਗੱਲ? ਇੱਦਾਂ ਹੀ ਤੁਸੀਂ ਟੈਕਸਟ ਵਗੈਰਾ ਟਾਈਪੋਗ੍ਰਾਫੀ 'ਤੇ ਵੀ ਗਲੋ ਕਰ ਸਕਦੇ ਹੋ। ਟੈਕਸਟ ਲਿਖਿਆ ਤੁਸੀਂ ਸਿੰਪਲੀ, ਕੋਈ ਵੀ ਟੈਕਸਟ ਲਿਖਿਆ ਅਤੇ ਉਹਦੇ 'ਚ ਉਹਦਾ ਫੌਂਟ ਯੂਜ਼ ਕਰ ਲਿਆ ਆਪਾਂ ਜਿੱਦਾਂ ਦਾ ਚਾਹੀਦਾ ਆਪਾਂ ਨੂੰ, ਇੱਦਾਂ ਦਾ ਫੌਂਟ ਲੈ ਲਿਆ ਮੈਂ, ਸਾਈਜ਼ ਇਨਕਰੀਜ਼ ਕਰਤਾ, ਕਲਰ ਆਪਾਂ ਵਾਈਟ ਕਰਤਾ, ਇੱਥੇ ਆ ਗਿਆ। ਦੇਖੋ ਹੁਣ ਇਹਦੇ 'ਤੇ ਵੀ ਸੇਮ ਆਪਾਂ ਗਲੋ ਵਗੈਰਾ ਦੇਣਾ ਵਾ ਤਾਂ ਦੇ ਸਕਦੇ ਹਾਂ। ਰਾਈਟ ਹੀ ਕਲਿੱਕ ਕਰੋ, ਬਲੈਂਡਿੰਗ ਆਪਸ਼ਨ। ਪਹਿਲਾਂ ਤਾਂ ਡਰੋਪ ਸ਼ੈਡੋ ਤਾਂ ਮੈਂ ਇਹਦੇ 'ਤੇ ਮੈਂ ਪਿੱਛੋਂ ਥੋੜ੍ਹਾ ਜਿਹਾ ਅੱਡ ਕਰਾਂ ਇਹਨੂੰ। ਡਰੋਪ ਸ਼ੈਡੋ ਦਾ ਕਲਰ ਆਪਾਂ ਹਲਕਾ ਜਿਹਾ ਗ੍ਰੇਸ਼ ਜਿਹਾ ਦੇ ਕੇ ਇੱਥੇ ਦੇ ਦਿਓ ਆਊਟਰ ਗਲੋ। ਇਹਦੇ 'ਚ ਕਲਰ ਦੇ ਦਿਓ ਜਿੱਦਾਂ ਦਾ ਚਾਹੀਦਾ ਤੁਹਾਨੂੰ। ਸਪੋਜ਼ ਕਰੋ ਆਹ ਪਿੰਕ ਜਿਹਾ ਚਾਹੀਦਾ ਆਪਾਂ ਨੂੰ, ਆ ਗਿਆ ਗਲੋ। ਸੇਮ ਉਹੀ ਓਪੈਸਿਟੀ ਵਗੈਰਾ ਜਿੰਨੀ ਚਾਹੀਦੀ ਆ, ਸਾਈਜ਼ ਵਗੈਰਾ ਜਿੰਨਾ ਚਾਹੀਦਾ ਤੁਸੀਂ ਰੱਖ ਸਕਦੇ ਹੋ, ਸਪਰੈਡ ਕਿੰਨਾ ਚਾਹੀਦਾ ਸਪਰੈਡ ਰੱਖ ਸਕਦੇ ਹੋ। ਠੀਕ ਹੈ, ਲਓ ਜੀ ਓਕੇ ਹੋ ਗਿਆ।
ਇੱਦਾਂ ਨਿਓਨ ਗਲੋ, ਨਿਓਨ ਪੋਸਟਰਸ ਵਗੈਰਾ ਡਿਜ਼ਾਈਨ ਕਰ। ਜਿਵੇਂ ਉੱਪਰੋਂ ਲਾਈਟ ਪਾਉਣੀ ਆ ਹਲਕੀ, ਨਿਊ ਲੇਅਰ ਲਈ ਮੈਂ, ਫੇਰ ਖਾਲੀ ਲੇਅਰ, ਲਾਈਟ ਲਿਖ ਦਿੰਦੇ ਇੱਥੇ ਆਪਾਂ। ਇੱਥੇ ਬਰੱਸ਼ ਯੂਜ਼ ਕਰੋ, ਬਰੱਸ਼ ਦਾ ਕਲਰ ਯੂਜ਼ ਕਰੋ, ਕਿੱਦਾਂ ਦੀ ਲਾਈਟ ਚਾਹੀਦੀ ਹੈ। ਮੈਂ ਕਿਹਾ ਜੀ ਮੈਨੂੰ ਚਾਹੀਦੀ ਆ ਯੈਲੋ ਲਾਈਟ। ਹਾਰਡਨੈਸ ਬਿਲਕੁਲ ਜ਼ੀਰੋ ਕਰ ਦਿੰਦੇ ਆ ਬਰੱਸ਼ ਦੀ। ਤਾਂ ਮੈਂ ਬਿਲਕੁਲ ਵੱਡਾ ਕਰਕੇ ਆ ਕੋਰਨਰ ਇਹ 'ਤੇ ਬਰੱਸ਼ ਚਲਾਇਆ ਇੱਦਾਂ ਕਰਕੇ, ਅਤੇ ਇਹਨੂੰ ਮੈਂ ਕਰਤਾ ਬਲੈਂਡ। ਦੇਖ ਰਹੇ ਹੋ, ਇੱਦਾਂ ਆਪਾਂ ਪੋਸਟਰਸ ਵਗੈਰਾ ਡਿਜ਼ਾਈਨ ਕਰ ਸਕਦੇ ਹਾਂ ਨਿਓਨ ਲਾਈਟ ਵਾਲੇ। ਇੱਦਾਂ ਟਰਾਈ ਕਰਕੇ ਦੇਖੋ ਆਹ ਚੀਜ਼ ਨੂੰ। ਪਿੱਛੇ ਵੀ ਜਿਵੇਂ ਗਲੋ ਦੇਣਾ ਵਾ ਕਰੈਕਟਰ ਦੇ, ਕਰੈਕਟਰ ਦੀ ਸਿਲੈਕਸ਼ਨ ਕਰਨੀ ਪੈਣੀ ਆਪਾਂ ਨੂੰ। ਆਬਜੈਕਟ ਟੂਲ 'ਚ ਗਏ, ਆਬਜੈਕਟ ਸਿਲੈਕਸ਼ਨ 'ਚ ਕਲਿੱਕ ਕਰਿਆ, ਡਰੈਗ ਕਰ ਲਿਆ, ਕੰਟਰੋਲ ਜੇ, ਇਹਦੇ 'ਤੇ ਬੈਕ ਸ਼ੈਡੋ ਦਵਾ ਦੇਣੀ ਆਪਾਂ, ਆਊਟਰ ਗਲੋ ਇਹਦੇ 'ਤੇ ਵੀ ਦੇ ਸਕਦੇ ਹਾਂ। ਦੇਖ ਰਹੇ ਹੋ, ਇਹਦੇ 'ਤੇ ਓਪੈਸਿਟੀ ਘੱਟ, ਸਾਈਜ਼ ਵੱਧ ਚਾਹੀਦਾ ਆਪਾਂ ਨੂੰ, ਰੈੱਡ ਵੀ ਘਟਾ ਦਿਓ ਚਾਹੇ, ਹਲਕਾ ਜਿਹਾ ਚਾਹੀਦਾ ਸਪੋਜ਼ ਕਰੋ। ਇੱਕ ਕਲਰ ਚਾਹੀਦਾ ਆਪਾਂ ਨੂੰ ਯੈਲੋ ਟਾਈਪ ਇਹ। ਇੱਦਾਂ ਸਿਲੈਕਸ਼ਨ ਕਰਕੇ ਪਿੱਛੇ ਵੀ ਗਲੋ ਦੇ ਸਕਦੇ ਹਾਂ। ਸਮਝ ਮੈਨੂੰ ਮਤਲਬ ਕਿਹੜੀ ਮਰਜ਼ੀ ਚੀਜ਼ 'ਤੇ ਸਿਲੈਕਸ਼ਨ ਕਰੋ ਅਤੇ ਗਲੋ ਦੇ ਸਕਦੇ ਹਾਂ ਆਪਾਂ। ਟੈਕਸਟ 'ਤੇ ਵੀ ਦੇ ਸਕਦੇ ਹਾਂ, ਪੈਨ ਟੂਲ ਦੇ ਨਾਲ ਬਣਾ ਕੇ ਸ਼ੇਪਸ ਦੇ ਉੱਪਰ ਵੀ ਦੇ ਸਕਦੇ ਹਾਂ ਨਾ, ਜਿਵੇਂ ਮਰਜ਼ੀ ਤੁਸੀਂ ਗਲੋ ਦੇ ਸਕਦੇ ਹੋ। ਸਮਝ ਰਹੇ ਹੋ ਗੱਲ ਨੂੰ? ਠੀਕ ਹੈ, ਆਹ ਚੀਜ਼ ਕਰਕੇ ਦੇਖੋ।